ਬਾਬਾ ਰਵਿਦਾਸ ਜੀ ਡੰਕੇ ਦੀ ਚੋਟ ਤੇ ਕਹਿੰਦੇ ਆ ਵੀ ਭਾਈ ਨਾਗਰ ਜਨਾ ਮੇਰੀ ਜਾਤ ਚਮਾਰੰਗ ਹੈ। ਉਹ ਕਹਿੰਦੇ ਜੀ ਕਿਤੇ ਪਰਦਾ ਰੱਖਦੇ ਆ? ਤੁਸੀਂ ਦੱਸੋ। ਉਹਨਾਂ ਨੂੰ ਇਹ ਚਿੰਤਾ ਨਹੀਂ ਹੈ ਵੀ ਜਗਤ ਉਹਨਾਂ ਨੂੰ ਨੀਵਾਂ ਕਹਿੰਦਾ, ਉਹਨਾਂ ਨੂੰ ਵੱਡਾ ਕਹਿੰਦਾ, ਇਸ ਗੱਲ ਨਾਲ ਕੋਈ ਫਿਕਰ ਨਹੀਂ ਹੈ। ਤਾਈਓ ਤੇ ਉਸੇ ਬਨਾਰਸ ਚੋਂ ਆਵਾਜ਼ ਉੱਠਦੀ ਹੈ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਕੀ ਫਰਕ ਪੈਂਦਾ ਜੀ? ਲੋਕਾਂ ਦਾ ਤੇ ਸਰਟੀਫਿਕੇਟ ਹੀ ਨਹੀਂ ਨਾ ਚਾਹੁੰਦੇ ਹੋ, ਕਿਉਂਕਿ ਉਹਨਾਂ ਨੇ ਆ ਪੱਲੇ 'ਚ ਬੰਨਣਾ ਜੀ ਜਿਹੜੀ ਮੈਂ ਬੇਨਤੀ ਕਰਨ ਲੱਗਾ। ਗੱਲ ਇਹ ਨਹੀਂ ਹੈ ਕਿ ਅਸੀਂ ਬਾਬਾ ਰਵਿਦਾਸ ਜੀ ਦੇ ਬਾਰੇ ਸੁਣ ਲਿਆ, ਗੱਲ ਇਹ ਹੈ ਕਿ ਅਸੀਂ ਹੋਮਵਰਕ ਕੀ ਲੈ ਕੇ ਗਏ ਘਰ। ਸੋ ਹੋਮਵਰਕ ਇਹ ਹੈ ਕਿ ਤੁਸੀਂ ਇੰਨੇ ਮਰਦ ਦਲੇਰ ਬਣੋ ਬਾਬਾ ਰਵਿਦਾਸ ਜੀ ਨੂੰ ਆਪਣਾ ਆਦਰਸ਼ ਬਣਾ ਕੇ, ਇੰਨੇ ਅੰਦਰੋਂ ਸਟਰੋਂਗ ਹੋਵੋ ਕਿ ਤੁਹਾਨੂੰ ਸੰਸਾਰ ਦੀ ਚਿੰਤਾ ਹੀ ਨਹੀਂ, ਜਗਤ ਕੀ ਕਹਿ ਰਿਹਾ, ਆਪਣੀ ਮੰਜ਼ਿਲ ਵੱਲ ਤੁਰੋ, ਆਪਣੇ ਰਾਹ ਦੇ ਉੱਤੇ ਤੁਰੋ, ਆਪਣੇ ਮਾਰਗ ਉੱਤੇ ਤੁਰੋ। ਜਗਤ ਕਹਿ ਰਿਹਾ ਇਹ ਚਮਾਰ ਹੈ, ਪਰ ਵਕਤ ਆਇਆ, ਸੰਸਾਰ ਨੇ ਕੀ ਵੇਖਿਆ, ਜਿਹਨੂੰ ਭਾਈ ਸਾਹਿਬ ਕਹਿੰਦੇ ਆ ਭਗਤ ਭਗਤ ਜੱਗ ਵੱਜਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ। ਵਾਹ ਉਹ ਚਮਾਰ ਕਹਿਣ ਵਾਲਿਓ, ਨਾ ਉਹਨਾਂ ਨੇ ਕੋਲ ਕੋਈ ਵਿਸ਼ੇਸ਼ ਅਡੰਬਰ ਹੈ, ਕੋਈ ਭੇਸ ਹੈ, ਨਾ ਕੋਈ ਉਹਨਾਂ ਕੋਲ ਵੱਖਰੇ ਕਿਸਮ ਦੀ ਮਾਲਾ ਹੈ, ਉਹਨਾਂ ਦੇ ਹੱਥ ਵਿੱਚ ਰੰਬੀ ਹੈ ਤੇ ਆਰ ਹੈ। ਉਹ ਆਪਣੇ ਪਿਤਾ ਪੁਰਖੀ ਕਰਮ ਵਿੱਚ ਲੱਗੇ ਹੋਏ ਆ, ਕੁੱਲਾ ਧਰਮ ਢੋਏ ਢੋਰ ਸਮੇਟਾ।